ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਜੋ ਮੌਜੂਦਾ ਸਥਿਤੀ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜੋ ਧਰਨਾ ਲਾਇਆ ਜਾ ਰਿਹਾ ਸੀਗਾ, ਉਹਦੇ ਸੰਬੰਧ ਦੇ ਵਿੱਚ ਕੀ ਕੀਤਾ ਗਾ ਪੰਜਾਬ ਸਰਕਾਰ ਨੇ। ਜੋ ਸਾਡੇ ਕਿਸਾਨ ਆਗੂ ਨੇਗੇ, ਉਹਨਾਂ ਦੇ ਉੱਤੇ ਇਹਨਾਂ ਨੇ ਕੁਛ ਦੇ ਘਰੇ ਰੇਡ ਮਾਰੀ ਹੈ। ਲਗਭਗ ਜ਼ਿਲ੍ਹਾ ਪੱਧਰ ਦੇ ਆਗੂਆਂ ਤੋਂ ਲੈ ਕੇ ਬਲਾਕ ਪੱਧਰ ਦੇ ਆਗੂਆਂ ਤੱਕ ਇਹਨਾਂ ਨੇ ਆਪਣਾ ਅਮਲਾ ਫਾਈਲਾ ਲੈ ਕੇ, ਆਪਣੀ ਫੋਰਸ ਲੈ ਕੇ ਇੱਕ ਆਗੂ ਨੂੰ ਫੜਨ ਵਾਸਤੇ ਪੰਜਾਹ ਪੰਜਾਹ ਜਾਣਿਆਂ ਨੇ ਉਹਦੇ ਘੇਰ ਘਰ ਦੀ ਘੇਰਾਬੰਦੀ ਕੀਤੀ ਹੈਗੀ। ਅਤੇ ਜੋ ਕੰਮ ਪਿਛਲੀਆਂ ਸਰਕਾਰਾਂ ਕਰ ਰਹੀਆਂ ਸੀ, ਬੇਸ਼ੱਕ ਕਾਂਗਰਸ ਸੀ, ਬੇਸ਼ੱਕ ਅਕਾਲੀ ਸੀ, ਪਰ ਬਿਲਕੁਲ ਰੂਹ ਵੀ ਰੂਹ ਉਵੇਂ ਜਿਵੇਂ ਇਹ ਭਗਵੰਤ ਮਾਨ ਸਰਕਾਰ ਵੀ ਕਰ ਰਹੀ ਆ। ਨਾਲੇ ਭਗਵੰਤ ਮਾਨ ਸਰਕਾਰ ਨੂੰ, ਭਗਵੰਤ ਮਾਨ ਨੂੰ ਖੁਦ ਵੀ ਇਹ ਪਤਾ ਗਾ ਵੀ ਇਹ ਲੜਨ ਵਾਲੇ ਲੋਕ ਹੈਗੇ, ਵੀ ਇਹ ਪਿੱਛੇ ਹਟਣ ਵਾਲੇ ਲੋਕ ਨਹੀਂ ਹੈਗੇ। ਪਰ ਫਿਰ ਵੀ ਜਾਣ ਬੁੱਝ ਕੇ ਪਤਾ ਨਹੀਂ ਕਿਹੜੀ ਗੱਲੋਂ ਉਸੇ ਰਾਹ ਪਿਆ ਹੈਗਾ ਜਿਹੜੇ ਰਾਹ ਉਹ ਪਏ ਵੇ ਸੀਗੇ, ਅਤੇ ਉਤੋਂ ਪਿੱਛੇ ਨਹੀਂ ਹਟ ਰਿਹਾ ਹੈਗਾ, ਉਹਨਾਂ ਨਾਲੋਂ ਦੋ ਕਦਮ ਮੂਹਰੇ ਜਾਂਦਾ ਗਾ। ਇਹ ਗੱਲ ਪਤਾ ਨਹੀਂ ਇਹ ਆਪ ਨਹੀਂ ਚਲਾਉਂਦਾ ਸਰਕਾਰ, ਕੋਈ ਆ ਕੇ ਪਾਸੇ ਤੋਂ ਚਲਾ ਰਿਹਾ ਦਿੱਲੀ ਵਾਲੇ, ਜਿਵੇਂ ਉਹ ਗਾਈਡੈਂਸ ਦਿੰਦੇ ਹੈਗੇ ਉਵੇਂ ਜਿਵੇਂ ਉਹ ਜਿਵੇਂ ਕਹਿੰਦੇ ਹੁੰਦੇ ਆ ਮਿੱਠੂ ਚੂਰੀ ਖਾਣੀ ਆ, ਉਹ ਵਿਸਾਖੀ ਰੱਜਾ ਵੀ ਹੋਵੇਂ ਅਤੇ ਉਹ ਕਹਿੰਦਾ ਹੁੰਦਾ ਵੀ ਆ ਖਾਣੀ ਆ। ਅੱਜ ਜੋ ਤੜਕਸਾਰ ਮਾਰੇ ਆ ਛਾਪੇ ਉਹਨਾਂ ਦੇ, ਲਗਭਗ ਸਾਰੀਆਂ ਜਥੇਬੰਦੀਆਂ ਨੇ ਜੋ ਲੜਨ ਵਾਲੀਆਂ ਧਿਰਾਂ ਨੇ ਉਹਨਾਂ ਨੇ ਵੀ ਨਿਖੇਧੀ ਕੀਤੀ ਹੈਗੀ। ਅਤੇ ਜੋ ਅੱਜ ਕਈ ਥਾਂ 'ਤੇ ਟਕਰਾਅ ਵੀ ਪੈਦਾ ਹੋਇਆ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ, ਉਹ ਕੋਈ ਬਹੁਤੀ ਚੰਗੀ ਖਬਰ ਨਹੀਂ ਹੈਗੀ। ਉਹ ਪੁਲਿਸ ਵਾਸਤੇ ਵੀ ਚੰਗੀ ਹੈ ਨਹੀਂ ਗੀ, ਕਿਉਂਕਿ ਜੇ ਕੋਈ ਲੜ ਰਿਹਾ ਪੰਜਾਬ ਵਾਸਤੇ ਉਹ ਇੱਕੋ ਇੱਕ ਹੈਗੇ ਜੋ ਕਿਸਾਨ ਲੀਡਰ ਹੈਗੇ। ਉਹ ਸਕਦੀ ਠੀਕ ਆ ਗੱਲ ਕਿਸੇ ਦੀ ਨਿੱਜੀ ਹੋ ਸਕਦੀ ਆ ਕਿਸਾਨਾਂ ਨਾਲ, ਪਰ ਇੱਕ ਗੱਲ ਕਲੀਅਰ ਆ ਕਿ ਉਹ ਲੋਕਾਂ ਵਾਸਤੇ ਲੜ ਰਹੇ ਹੈਗੇ। ਪੰਜ ਤਰੀਕ ਨੂੰ ਕੇ ਐਮ ਐਮ ਦੀਆਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ ਵੀ ਵਿਧਾਇਕਾਂ ਦੇ ਦਫ਼ਤਰ ਘਰਾਂ ਦੇ ਮੂਹਰੇ ਚਾਰ ਘੰਟਿਆਂ ਦਾ ਰੋਸ ਪ੍ਰਦਰਸ਼ਨ ਧਰਨਾ ਲਾਇਆ ਸੀ। ਕਹਾਣੀ ਇਹ ਨਹੀਂ ਹੈਗੀ ਕਿ ਵੀ ਇਹ ਲੜਨ ਵਾਲੇ ਲੋਕਾਂ ਨੂੰ ਹੀ ਕਿਉਂ ਕੁੱਟ ਰਹੇ ਆ ਜਾਂ ਲੁੱਟ ਰਹੇ ਆ? ਅਸਲ ਵਿੱਚ ਮਾਮਲਾ ਇਹ ਹੈਗਾ ਭਗਵੰਤ ਮਾਨ ਸਰਕਾਰ ਦਾ ਵੀ ਯਾਰ ਸਾਨੂੰ ਲੋਕਾਂ ਨੇ ਬਾਨਵੇਂ ਬਹਾਤਾ ਸਾਨੂੰ ਲੈ ਕੇ, ਤੇ ਆਹ ਯਾਰ ਅਸੀਂ ਇਹਨਾਂ ਦੀ ਕਿਵੇਂ ਮੰਨੀਏ? ਸਾਨੂੰ ਇੰਨੀ ਭਾਰੀ ਬਹੁਮਤ ਮਿਲੀ ਹੈ, ਇਹਨਾਂ ਨਾਲ ਕੌਣ ਲੋਕ ਨੇਗੇ, ਕਿੰਨੇ ਕੁ ਲੋਕ ਨੇਗੇ? ਇਹਨਾਂ ਨੂੰ ਤਾਂ ਅਸੀਂ ਊਂ ਹੀ ਹੈਗੇ, ਜਿਵੇਂ ਆਪਾਂ ਕਹਿੰਦੇ ਵੀ ਇਹਦਾ ਪੰਜਾਬੀ ਦੇ ਵਿੱਚ ਸਿੱਖਾਂ ਨੂੰ ਜਿਵੇਂ ਭਾਰਤ ਦੇ ਵਿੱਚ ਦੋ ਪਰਸੈਂਟ ਕਹਿੰਦੇ ਆ। ਪਰ ਮੈਂ ਇਸ ਗੱਲ ਦੇ ਉੱਤੇ ਬਿਲਕੁਲ ਆਂਗਾ ਵੀ ਜੇ ਦੇਸ਼ ਨੂੰ ਵੀ ਆਜ਼ਾਦੀ ਦਵਾਈ ਸੀ ਤਾਂ ਉਹ ਸਾਰਾ ਦੇਸ਼ ਲੜਨ ਵਾਲਿਆਂ ਵਿੱਚ ਨਹੀਂ ਸੀਗਾ, ਉਹਨਾਂ ਦੀ ਲੱਤਾਂ ਖਿੱਚਣ ਵਾਲੇ ਸਾਰੇ ਸੀਗੇ, ਸਿਰਫ ਦੋ ਤੋਂ ਤਿੰਨ ਪਰਸੈਂਟ ਲੋਕ ਹੀ ਦੇਸ਼ ਲਈ ਲੜਨ ਵਾਲੇ ਸੀਗੇ। ਜਿੱਥੋਂ ਤੱਕ ਪੰਜਾਬ ਪੁਲਿਸ ਦਾ ਰਵੱਈਆ ਗਾ, ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਪੰਜਾਬ ਪੁਲਿਸ ਜਾਂ ਭਾਰਤ ਦੀਆਂ ਸੁਰੱਖਿਆ ਏਜੰਸੀਆਂ ਆਮ ਮਾਤੜ ਬੰਦੇ ਨਾਲ, ਮਾਤੜ ਕਿਸਾਨ ਨਾਲ, ਮਾਤੜ ਮਜ਼ਦੂਰ ਨਾਲ ਕਿਸ ਤਰ੍ਹਾਂ ਪੇਸ਼ ਆਉਂਦੀਆਂ ਨੇਗੀਆਂ, ਉਹ ਆਪਾਂ ਨਿੱਤ ਸਮਾਜ ਦੇ ਵਿੱਚ ਭਲੀ ਭਾਂਤੀ ਜਾਣਦੇ ਹੈਗੇ। ਪਰ ਇੱਥੇ ਜੋ ਲੋਕਾਂ ਦੀ ਗੱਲ ਕਰਦੇ ਆ ਲੀਡਰ, ਜੋ ਜਿਸ ਵੇਲੇ ਜਸ਼ਨ ਮਨਾਏ ਜਾ ਰਹੇ ਸੀਗੇ, ਲੋਕ ਉਲਝੇ ਹੋਏ ਸੀ ਵੀ ਮਜੀਠੀਆ ਬਾਹਰ ਆ ਗਿਆ, ਪਰ ਉੱਥੇ ਭਾਰਤ ਨੇ ਟੈਰਿਫ ਸਮਝੌਤਾ ਕਰਕੇ ਅਮਰੀਕਾ ਨਾਲ ਪੰਜਾਬ ਦੀ ਕਿਸਾਨੀ ਦੇ ਹਿੱਕ ਦੇ ਵਿੱਚ ਇੱਕ ਆਖਰੀ ਕਿੱਲ ਗੱਡ ਦਿੱਤਾ। ਇਹ ਸਾਨੂੰ ਸਮਝਣ ਦੀ ਲੋੜ ਆ ਗਈ, ਕਿਉਂਕਿ ਉਹਨਾਂ ਨੂੰ ਜ਼ੀਰੋ ਪਰਸੈਂਟ 'ਤੇ ਟੈਰਿਫ ਕਰਤਾ, ਜੋ ਕਿਤੇ ਪੰਜਾਹ ਪਰਸੈਂਟ ਹੁੰਦਾ ਸੀ, ਜਿਹਦੇ ਵਿੱਚ ਜਿਹੜੀਆਂ ਦਾਲਾਂ ਨੇਗੀਆਂ ਅਤੇ ਜਾਂ ਜਿਹਦੇ ਵਿੱਚ ਆਪਣਾ ਖਾਦ ਖੁਰਾਕ ਆ ਗਈ, ਦਾਲਾਂ, ਤੇਲ ਬੀਜ ਫਸਲਾਂ, ਇਹਨਾਂ ਦੇ ਉੱਤੇ ਭਾਰਤ ਦੇ ਵਿੱਚ ਬਹੁਤ ਅਸਰ ਪੈਣਾ। ਜਿੱਥੇ ਪੰਜਾਬ 'ਤੇ ਪੈਣਾ, ਉੱਥੇ ਕਿਉਂ ਸਭ ਤੋਂ ਜ਼ਿਆਦਾ ਤੇਲ ਬੀਜ ਫਸਲਾਂ ਪੰਜਾਬ ਨਾਲੋਂ ਵੱਧ ਰਾਜਸਥਾਨ ਦੇ ਵਿੱਚ ਹੁੰਦੀਆਂ ਨੇਗੀਆਂ। ਉੱਥੇ ਹੀ ਰਾ ਕੁੱਲ ਭਾਰਤ ਦੀ ਹਰ ਕਿਸਾਨੀ ਪ੍ਰਭਾਵਿਤ ਹੋਊਗੀ, ਕਿਉਂਕਿ ਉੱਥੋਂ ਸਸਤੀਆਂ ਲਿਆ ਕੇ ਇੱਕ ਮੰਡੀਕਰਨ ਮਿਲ ਜੂਗਾ, ਵੱਡੀ ਮੰਡੀਕਰਨ, ਕਿਉਂਕਿ ਆਬਾਦੀ ਬਹੁਤ ਹੈਗੀ, ਖੁਰਾਕ ਖੁਰਾਕ ਦੀ ਲੋੜ ਆ ਜ਼ਿਆਦਾ ਭਾਰਤ ਦੇ ਵਿੱਚ। ਬੇਸ਼ੱਕ ਭਾਰਤ ਦੀ ਇਹ ਧਰਤੀ ਦੇ ਉੱਤੇ ਹਰ ਤਰ੍ਹਾਂ ਦੀ ਚੀਜ਼ ਨੂੰ ਕਿਸਾਨ ਉਗਾਉਂਦਾ ਗਾ, ਪਰ ਜਦੋਂ ਉੱਧਰੋਂ ਸਸਤੀ ਲਿਆ ਕੇ ਸਿੱਟੀ ਤਾਂ ਕਿਸਾਨ ਦਾ ਇੱਕ ਵਾਰੀ ਲੱਕ ਟੁੱਟੂਗਾ। ਇਸ ਕਰਕੇ ਦੂਜੀਆਂ ਜਿੱਥੇ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇਗੀਆਂ, ਕਈਆਂ ਨੂੰ ਲੱਗ ਸਕਦਾ ਵੀ ਕੇਰਾਂ ਸਸਤਾ ਤਾਂ ਮਿਲੂ ਸਾਨੂੰ, ਪਰ ਨਹੀਂ ਭਰਾਵੋ, ਇਹ ਉਹੀ ਹੋਊਗਾ ਜੋ ਜੀਓ ਵਾਲਿਆਂ ਨੇ ਸਿੰਮ ਵਾਲੀ ਕੀਤੀ ਸੀ, ਜਿਹੜਾ ਇਹਨਾਂ ਨੇ ਤਿੰਨ ਮਹੀਨਿਆਂ ਵਾਸਤੇ ਫਰੀ ਕੀਤਾ ਸੀ। ਅੱਜ ਉਹੀ ਆਪਾਂ ਨੂੰ ਇਹਨਾਂ ਨੇ ਮਹੀਨਾ ਨਹੀਂ ਉਹ ਕਰਦੇ, ਕਹਿੰਦੇ ਤਿੰਨ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਦੇ ਚੁਰਾਸੀ ਦਿਨ ਇਹਨਾਂ ਨੇ ਬਣਾ ਦਿੱਤੇ। ਮਹੀਨਾ ਬਾਅਦ ਮਹੀਨੇ ਦਾ ਰੇਟ ਨਹੀਂ, ਰੇਟ ਆਪਦੇ ਵਧਾਤੇ ਤੇ ਦਿਨ ਨਾ ਰੇਟ ਉਹੀ ਕਰ ਰੱਖੇ ਇਹਨਾਂ ਨੇ ਤੇ ਪਰ ਦਿਨ ਘਟਾਤੇ। ਇਸ ਕਰਕੇ ਜੋ ਅੱਜ ਥਾਂ ਥਾਂ ਤੇ ਝੜਪਾਂ ਹੋਈਆਂ ਨੇ ਕਿਸਾਨਾਂ ਨਾਲ, ਉਹ ਬਹੁਤ ਮੰਦਭਾਗਾ ਗਾ ਤੇ ਇਹਦਾ ਨਤੀਜਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਆ ਗਈ ਜਾਂ ਉਹਨਾਂ ਦੇ ਵਿਧਾਇਕ ਆ ਗਏ ਜਾਂ ਉਹਨਾਂ ਦੇ ਭਮੱਕੜ ਆ ਗਏ, ਉਹਨਾਂ ਨੂੰ ਪਿੰਡਾਂ ਦੇ ਵਿੱਚ ਜੋ ਦੇਖਣ ਨੂੰ ਮਿਲੂਗਾ ਜਾਂ ਉਹਨਾਂ ਨੂੰ ਜੋ ਸੁਣਨ ਨੂੰ ਮਿਲੂਗਾ, ਉਹ ਬਹੁਤ ਹੀ ਗਲਤ ਮਿਲੂਗਾ, ਕਿਉਂਕਿ ਹੁਣ ਤਾਂ ਉਹ ਇੱਕ ਛਤਰ ਸਾਇਆ ਦੇ ਵਿੱਚ ਜਿਉਂ ਰਹੇ ਆ। ਉਹਨਾਂ ਨੇ ਲੋਕਾਂ ਤੋਂ ਵੋਟਾਂ ਲੈਣੀਆਂ। ਇਹ ਨਾ ਸਮਝੋ ਵੀ ਅਸੀਂ ਹਰ ਵਕਤ ਸਾਡੇ ਤੇ ਰਹੂਗੀ ਪੁਲਿਸ। ਲੋਕਾਂ ਲੋਕਾਂ ਦੇ ਵਿੱਚ ਅੱਗੇ ਵਾਲਿਆਂ ਕੋਲ ਕਿੰਨੀ ਕੁ ਰਹਿ ਗਈ ਪੁਲਿਸ? ਇੱਥੇ ਕੋਈ ਇੱਥੇ ਆਪਦਾ ਪੱਕਾ ਬੰਨ੍ਹ ਕੇ ਨਹੀਂ ਬੈਠਾਗਾ। ਇਹਦਾ ਰਾਜੇ ਜਿਹੜੇ ਰਜਵਾੜੇ ਸੀਗੇ, ਰਾਜੇ ਸੀ, ਉਹਨਾਂ ਦੀਆਂ ਲੋਕਾਂ ਨੇ ਗੋਡਣੀਆਂ ਲਵਾਤੀਆਂ ਕੁਰਸੀਆਂ, ਰਾਜਿਆਂ ਦੇ ਰਾਜ ਨਹੀਂ ਰਹੇ। ਤੁਸੀਂ ਤਾਂ ਫੇਰ ਪੰਜ ਸਾਲਾਂ ਬਾਅਦ ਆਉਣਾਗਾ। ਲੋਕਾਂ ਦੇ ਵਿੱਚ ਰਹਿਣਾ, ਤੁਸੀਂ ਲੋਕਾਂ ਦੀ ਗੱਲ ਕਰੋ। ਤੇ ਜਿਹੜਾ ਜਦੋਂ ਤੁਸੀਂ ਲੋਕਾਂ ਦੀ ਗੱਲ ਕਰਨ ਨੂੰ ਹਟ ਗਏ ਤੇ ਹੁਣ ਤੁਸੀਂ ਆਪ ਮੁਰਗੀ ਫਾਰਮ ਖੋਲ੍ਹੋਗੇ ਤਾਂ ਹੁਣ ਤੁਹਾਨੂੰ ਪਤਾ ਲੱਗ ਜੂਗਾ ਵੀ ਕੌਣ ਸਹੀ ਤੇ ਕੌਣ ਗਲਤ ਆ। ਇਸ ਕਰਕੇ ਸਾਰੇ ਹੀ ਕਿਸਾਨ ਵੀਰਾਂ ਨੂੰ ਸੁਚੇਤ ਹੋਣ ਦੀ ਲੋੜ ਆ ਗਈ, ਮਜ਼ਦੂਰਾਂ ਨੂੰ ਸੁਚੇਤ ਹੋਣ ਦੀ ਲੋੜ ਆ ਗਈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਤਾਂ ਕਿ ਆਪਾਂ ਸਮੇਂ-ਸਮੇਂ ਤੇ ਸਰਕਾਰ ਦੀ ਜਿਹੜੀ ਪੋਲ ਆ ਗਈ ਉਹ ਖੋਲ੍ਹਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।